ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਜਗਜੀਤ ਭੁੱਲਰ। ਦੋਸਤੋ, ਅੱਜ ਆਪਾਂ ਗੱਲ ਕਰਦੇ ਆਂ ਅੰਮ੍ਰਿਤਸਰ ਦੇ ਵਿੱਚ ਜਿਹੜੀ ਘਟਨਾ ਘਟੀ ਹੈ। ਦਿਨ ਦਿਹਾੜੇ ਇੱਕ ਐਨ ਆਰ ਆਈ ਪਰਿਵਾਰ ਦੇ ਵਿੱਚ ਐਨ ਆਰ ਆਈ ਪਰਿਵਾਰ ਦੇ ਘਰੇ ਵੜ ਕੇ ਦੋ ਨੌਜਵਾਨ ਮੋਟਰਸਾਈਕਲ ਤੇ ਆਉਂਦੇ ਨੇ, ਉਸ ਐਨ ਆਰ ਆਈ ਪਰਿਵਾਰ ਦੇ ਘਰੇ ਵੜਦੇ ਨੇ। ਘਰੇ ਵੜ ਕੇ ਉਸ ਐਨ ਆਰ ਆਈ ਜਿਹੜਾ ਨੌਜਵਾਨ ਹੈ, ਉਹਦੇ ਗੋਲੀਆਂ ਮਾਰ ਕੇ ਚਲੇ ਜਾਂਦੇ ਨੇ। ਉਹਦੇ ਬੱਚੇ, ਉਹਦੇ ਘਰ ਵਾਲੀ ਹਾੜੇ ਕੱਢਦੇ ਨੇ ਕਿ ਮੇਰੇ ਪੁੱਤ ਨੂੰ ਛੱਡ ਦਿਓ, ਬੱਚੇ ਕਹਿੰਦੇ ਆ ਮੇਰੇ ਡੈਡੀ ਨੂੰ ਛੱਡ ਦਿਓ, ਹੱਥ ਜੋੜਦੇ ਨੇ, ਪਰ ਉਹ ਜਿਹੜੇ ਨੌਜਵਾਨ ਨੇ, ਉਹ ਗੈਂਗਸਟਰ ਨੇ ਜਿਹੜੇ ਆਉਂਦੇ ਨੇ ਦਿਨ ਦਿਹਾੜੇ ਗੋਲੀਆਂ ਮਾਰਦੇ ਨੇ। ਉਹ ਇੱਕ ਗੱਲ ਵੀ ਨਹੀਂ ਸੁਣਦੇ ਪਰਿਵਾਰ ਦੀ ਤੇ ਗੋਲੀਆਂ ਮਾਰ ਕੇ ਚਲੇ ਜਾਂਦੇ ਨੇ। ਜਿਸ ਨੌਜਵਾਨ ਦੇ ਗੋਲੀਆਂ ਵੱਜਦੀਆਂ ਨੇ, ਉਹ ਹਸਪੀਟਲ ਦੇ ਵਿੱਚ ਜੇਰੇ ਇਲਾਜ ਲਈ ਹੈ। ਸਵੇਰੇ ਦੀ ਘਟਨਾ ਕੀ, ਅੱਜ ਸੁਖਬੀਰ ਬਾਦਲ ਨੇ ਵੀ ਇਹ ਵੀਡੀਓ ਪਾਈ ਹੈ, ਆਪਣੇ ਪੇਜ ਤੇ ਪਾਈ ਹੈ। ਜੇ ਗੱਲ ਕਰਦੇ ਹਾਂ ਅਮਨ ਕਾਨੂੰਨ ਦੀ, ਜਿਹੜੀ ਸਾਡਾ ਆਪਾਂ ਪੰਜਾਬ ਦੇ ਵਿੱਚ ਅਮਨ ਕਾਨੂੰਨ ਵਿਵਸਥਾ ਗਈ, ਕਿਹੋ ਜਿਹੇ ਹੋ ਗਏ ਹਾਲਾਤ, ਪੰਜਾਬ ਦੇ ਹਾਲਾਤ ਕਿਹੋ ਜਿਹੇ ਹੋ ਗਏ। ਜੇ ਗੱਲ ਕਰਦੇ ਹਾਂ ਨਸ਼ਿਆਂ ਦੀ, ਹਸਪੀਟਲਾਂ ਦੇ ਵਿੱਚ ਜਿਹੜੀਆਂ ਨਸ਼ੇ ਦੀਆਂ ਗੋਲੀਆਂ ਮਿਲਦੀਆਂ ਨੇ, ਅਕਸਰ ਕਿਹਾ ਜਾਂਦਾ ਕਿ ਨਸ਼ਾ ਛੁਡਾਊ ਗੋਲੀਆਂ ਨੇ, ਪਰ ਉਹਨਾਂ ਦੀ ਜਿਹੜੀ ਗਿਣਤੀ ਹੈ ਉਹ ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਇੱਥੋਂ ਤੱਕ ਕਿ ਹੁਣ ਜਿਵੇਂ ਬਰਸਾਤ ਦਾ ਮੌਸਮ ਆ, ਮੀਂਹ ਪੈਂਦੇ ਵਿੱਚ ਵੀ ਲੋਕ ਆ ਜਿਹੜੇ ਉਹ ਲਾਈਨਾਂ ਦੇ ਵਿੱਚ ਲੱਗੇ ਨਜ਼ਰ ਆਉਂਦੇ ਨੇ ਹਸਪੀਟਲਾਂ ਦੇ ਵਿੱਚ। ਜਿਹੜੀ ਗਿਣਤੀ ਇੱਕ ਹਸਪੀਟਲ ਦੇ ਵਿੱਚ ਵੀਹ ਪੰਜਾਹ ਬੰਦਿਆਂ ਦੀ ਹੁੰਦੀ ਦੀ ਹੁੰਦੀ ਸੀ ਤੇ ਅੱਜ ਉੱਥੇ ਗਿਣਤੀ ਹੈਗੀ ਆ ਦੋ ਤੋਂ ਤਿੰਨ ਸੌ ਬੰਦੇ ਦੀ ਇੱਕ ਹਸਪੀਟਲ ਦੇ ਵਿੱਚ, ਜਿੱਥੋਂ ਇਹ ਗੋਲੀਆਂ ਮਿਲਦੀਆਂ ਨੇ। ਦੂਜੀ ਗੱਲ ਕਰਦੇ ਹਾਂ ਅਸੀਂ ਜਿਹੜੀਆਂ ਦੁਕਾਨਾਂ ਤੋਂ ਜਿਵੇਂ ਸਟਿੰਗ ਜਾਂ ਹੋਰ ਜਿਹੜੀਆਂ ਇਦਾਂ ਦੀਆਂ ਪੀਣ ਵਾਲੇ ਜਿਹੜੇ ਡਰਿੰਕ ਕਹੇ ਕਹੇ ਜਾਂਦੇ ਆ, ਐਨਰਜੀ ਡਰਿੰਕ ਵੀ ਕਿਹਾ ਜਾਂਦਾ, ਹੋਰ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਆਮ ਦੁਕਾਨਾਂ ਤੋਂ, ਪਰਚੂਨ ਦੀਆਂ ਦੁਕਾਨਾਂ ਤੋਂ ਮਿਲਦੀਆਂ ਨੇ। ਕਈ ਤਾਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨਿੱਕੇ ਬੱਚਿਆਂ ਦੇ ਖਾਣ ਵਾਲੀਆਂ ਆਉਂਦੀਆਂ ਨੇ, ਸਰਿੰਜਾਂ ਦੇ ਵਿੱਚ ਪਰੋਸੀਆਂ ਜਾ ਰਹੀਆਂ ਨੇ ਸਾਡੇ ਬੱਚਿਆਂ ਨੂੰ। ਕਈ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਮੈਡੀਕਲਾਂ ਤੋਂ ਮਿਲਦੀਆਂ ਨੇ, ਸਰੇਆਮ ਮਿਲ ਰਹੀਆਂ ਨੇ। ਪਿੰਡਾਂ ਦੇ ਵਿੱਚ ਪਿੰਡਾਂ ਵਾਲੀਆਂ ਦੁਕਾਨਾਂ ਜਿਹੜੀਆਂ ਹੁੰਦੀਆਂ ਨੇ, ਉੱਥੋਂ ਇਹ ਚੀਜ਼ਾਂ ਆਮ ਮਿਲ ਰਹੀਆਂ ਨੇ। ਖੋਖਿਆਂ ਤੋਂ, ਜਿਹੜੇ ਖੋਖੇ ਹੁੰਦੇ ਆ ਆਮ ਟੈਂਪਰੇਰੀ ਖੋਖੇ ਸੜਕਾਂ ਤੇ, ਜਿਨ੍ਹਾਂ ਤੋਂ ਜਰਦਾ ਬੀੜੀ ਮਿਲਦਾ ਹੁੰਦਾ, ਉਹਨਾਂ ਤੋਂ ਵੀ ਜਿਹੜੇ ਨਸ਼ੇ ਦੀਆਂ ਗੋਲੀਆਂ ਜਿਹੜੀਆਂ ਮੈਡੀਕਲਾਂ ਤੋਂ ਮਿਲਦੀਆਂ ਮਿਲਦੀਆਂ ਹੁੰਦੀਆਂ ਨੇ ਦਵਾਈਆਂ, ਉਹ ਖੋਖਿਆਂ ਤੋਂ ਮਿਲ ਰਹੀਆਂ ਨੇ। ਇਹ ਪੰਜਾਬ ਦੇ ਹਾਲਾਤ ਹੁੰਦੇ ਜਾ ਰਹੇ ਨੇ। ਜੇ ਗੱਲ ਕਰਦੇ ਆ ਪਾਣੀਆਂ ਦੀ, ਪਾਣੀਆਂ ਨੂੰ ਬਚਾਉਣ ਲਈ ਮੁਹਿੰਮ ਸ਼ੁਰੂ ਕਰੀ ਵੀ ਹੈ। ਪਾਣੀਆਂ ਦੇ ਵਿੱਚ ਜਿਹੜਾ ਗੰਦਾ ਪਾਣੀ, ਲੁਧਿਆਣੇ ਦੀ ਜੇ ਗੱਲ ਕਰਦੇ ਆ, ਬੁੱਢੇ ਦਰਿਆ ਦੇ ਵਿੱਚ ਜਿਹੜਾ ਗੰਦਾ ਨਾਲੀ ਪੈ ਗੰਦਾ ਪਾਣੀ ਪੈ ਰਿਹਾ ਜਿਹੜਾ ਲੁਧਿਆਣੇ ਦੇ ਸਾਰੀਆਂ ਫੈਕਟਰੀਆਂ ਦਾ, ਉਹਦੇ ਲਈ ਸੰਘਰਸ਼ ਲੜਨਾ ਪੈ ਰਿਹਾ ਹੈ। ਨਸ਼ਿਆਂ ਲਈ ਸੰਘਰਸ਼ ਲੜਨਾ ਪੈ ਰਿਹਾ ਹੈ। ਬੇਅਦਬੀ ਲਈ, ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਲਈ ਸੰਘਰਸ਼ ਕਰਨਾ ਪੈ ਰਿਹਾ ਹੈ।
ਹੋਰ ਜੇ ਅਮਨ ਕਾਨੂੰਨ ਦੀ ਗੱਲ ਕਰਦੇ ਆ, ਉਹਦੇ ਲਈ ਸੰਘਰਸ਼ ਕਰਨੇ ਪੈ ਰਹੇ ਨੇ। ਕਿਸਾਨਾਂ ਨੂੰ ਆਪਣੀ ਐਮਐਸਪੀ ਲਈ ਸੰਘਰਸ਼ ਕਰਨਾ ਪੈ ਰਿਹਾ ਹੈ। ਹੋਰ ਵੀ ਜਿੰਨੇ ਪੰਜਾਬ ਦੇ ਮੁੱਦੇ ਨੇ, ਹਰੇਕ ਮੁੱਦੇ ਲਈ ਸੰਘਰਸ਼ ਲੜਨਾ ਪੈ ਰਿਹਾ ਹੈ। ਇਹ ਨਹੀਂ ਹੈਗਾ ਕਿ ਆਪਾਂ ਨੂੰ ਵੀ ਸਰਕਾਰ ਬਣ ਗਈ, ਆਮ ਲੋਕਾਂ ਦੀ ਸਰਕਾਰ ਬਣੀ ਹੈ, ਲੋਕਾਂ ਦੇ ਭਲੇ ਲਈ ਬਣੀ ਹੈ, ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਨ ਲਈ ਬਣੀ ਹੈ, ਪਰ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਜਿਹੜੀ ਕਿ ਸਰਕਾਰ ਆਪਣੇ ਆਪ ਇਹ ਸਾਰੇ ਮਸਲੇ ਹੱਲ ਕਰ ਦੇ ਬਿਨਾਂ ਧਰਨਿਆਂ ਤੋਂ, ਬਿਨਾਂ ਕਿਸੇ ਕਿਸੇ ਧਰਨੇ ਤੋਂ ਜਾਂ ਚੱਕਾ ਜਾਮ ਤੋਂ ਜਾਂ ਕਿਸੇ ਹੋਰ ਵੀ ਸਾਨੂੰ ਰੋਸ ਮੁਜ਼ਾਹਰੇ ਕਰਨੇ ਪੈਣ, ਉਹਨਾਂ ਤੋਂ ਬਿਨਾਂ ਕੋਈ ਵੀ ਮਸਲੇ ਹੱਲ ਨਹੀਂ ਹੋ ਰਹੇ। ਗੱਲ ਕਰਦੇ ਹਾਂ ਨੌਕਰੀਆਂ ਦੀ। ਸਰਕਾਰ ਕਹਿੰਦੀ ਹੈ ਕਿ ਅਸੀਂ ਤਰਤਾਲੀ ਹਜ਼ਾਰ ਨੌਕਰੀਆਂ ਦੇਤੀਆਂ, ਕੋਈ ਸਾਨ ਨਹੀਂ ਕੀਤਾ। ਜੇ ਅਸੀਂ ਕਹੀਏ ਵੀ ਹਰੇਕ ਸਟੇਜ ਤੇ ਬੋਲਿਆ ਜਾਂਦਾ ਕਿ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਤਰਤਾਲੀ ਹਜ਼ਾਰ ਨੌਕਰੀਆਂ ਦੇਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਨੌਕਰੀਆਂ ਦਿੱਤੀਆਂ ਨੇ। ਪਰ ਜੇ ਤੁਸੀਂ ਕਹੋ ਵੀ ਅਸੀਂ ਸਾਨ ਕਰਤਾ ਪੰਜਾਬ ਦੇ ਨੌਜਵਾਨਾਂ ਤੇ, ਉਹ ਉਹ ਇੱਥੋਂ ਜਿਹੜੀਆਂ ਨੌਕਰੀਆਂ ਇਹ ਕਾਬਲ ਸੀਗੇ ਤਰਤਾਲੀ ਹਜ਼ਾਰ ਦੇ। ਪਰ ਜੇ ਗੱਲ ਕਰਦੇ ਆ, ਤਰਤਾਲੀ ਹਜ਼ਾਰ ਨੌਕਰੀਆਂ ਬਹੁਤ ਥੋੜੀਆਂ ਨੇ ਪੰਜਾਬ ਦੀ ਆਬਾਦੀ ਦੇ ਹਿਸਾਬ ਦੇ ਨਾਲ। ਜੇ ਪਟਵਾਰੀਆਂ ਦੀ ਗੱਲ ਕਰਦੇ ਆ, ਪਟਵਾਰੀ ਇੱਕ ਪਟਵਾਰੀ ਨੂੰ ਪੰਜ ਪਿੰਡ ਆਉਂਦੇ ਨੇ ਘੱਟੋ ਘੱਟ। ਮੈਂ ਹੋ ਸਕਦਾ ਅੰਕੜੇ ਹੋਰ ਵੱਧ ਗਏ ਹੁਣ, ਇਹ ਪੰਜ ਦੀ ਥਾਂ ਤੇ ਸੱਤ ਅੱਠ ਪਿੰਡ ਹੋ ਗਏ ਹੁਣ, ਮੈਂ ਪਿਛਲੇ ਅੰਕੜੇ ਦੀ ਗੱਲ ਕਰਦਾ। ਇੱਕ ਪਟਵਾਰੀ ਨੂੰ ਪੰਜ ਪਿੰਡ ਆਉਂਦੇ ਨੇ। ਹਰੇਕ ਸਕੂਲ ਦੇ ਵਿੱਚ ਪੂਰੇ ਟੀਚਰ ਨਹੀਂ ਹੈਗੇ। ਟੀਚਰ ਵੀ ਬਹੁਤ ਜਿਹੜੇ ਬੇਰੁਜ਼ਗਾਰ ਟੀਚਰ ਨੇ, ਉਹ ਵੀ ਧਰਨਿਆਂ ਤੇ ਬੈਠੇ ਨੇ। ਇਸੇ ਤਰ੍ਹਾਂ ਹੀ ਹੋਰ ਵੱਖ-ਵੱਖ ਅਦਾਰਿਆਂ ਦੇ ਵਿੱਚ ਕਿਸੇ ਵੀ ਕਿਸਮ ਦੇ ਪੂਰੇ ਅਧਿਆਪਕ ਜਾਂ ਕੋਈ ਕੋਈ ਕਿਸੇ ਵੀ ਕਿਸਮ ਦੀਆਂ ਜਿਹੜੀਆਂ ਅਸਾਮੀਆਂ ਨੇ, ਉਹ ਪੂਰੀਆਂ ਨਹੀਂ ਭਰੀਆਂ ਹੋਈਆਂ। ਲੋਕਾਂ ਨੂੰ ਵੇਟ ਕਰਨੀ ਪੈ ਰਹੀ ਹੈ। ਲੋਕਾਂ ਨੂੰ ਉੱਥੇ ਜਾ ਕੇ ਸਾਰਾ ਸਾਰਾ ਦਿਹਾੜੀ, ਸਾਰਾ ਸਾਰਾ ਦਿਨ ਉੱਥੇ ਖਰਾਬ ਕਰਨਾ ਪੈਂਦਾ ਹੈਗਾ। ਇਹ ਚੀਜ਼ਾਂ ਨੇ ਜਿਹੜੀਆਂ ਇਹ ਨਿੱਕੀਆਂ ਨਿੱਕੀਆਂ ਗੱਲਾਂ ਨੇ, ਪਰ ਸਰਕਾਰ ਤਰਤਾਲੀ ਹਜ਼ਾਰ ਨੌਕਰੀਆਂ ਦੇ ਕੇ ਇਹ ਕਹਿ ਰਹੀ ਹੈ ਕਿ ਖਾਣੀ ਅਸੀਂ ਕੀ ਵੱਡਾ ਪਹਾੜ ਉਹ ਕਰ ਲਿਆਂਦਾ ਜਾਂ ਕੀ ਅਸੀਂ ਵੱਡਾ ਪਤਾ ਨਹੀਂ ਸਭ ਤੋਂ ਵੱਡਾ ਕੀ ਕੰਮ ਕਰਤਾ। ਪਰ ਤਰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ, ਤੁਸੀਂ ਇਹ ਦੇਖੋ ਕਿ ਪਿਛਲੇ ਜੇ ਪੰਜ ਸੱਤ ਸਾਲਾਂ ਦਾ ਜੇ ਰਿਕਾਰਡ ਦੇਖਦੇ ਆ, ਮੈਨੂੰ ਇਹ ਲੱਗਦਾ ਵੀ ਤਰਤਾਲੀ ਹਜ਼ਾਰ ਤੋਂ ਵੱਧ ਤਾਂ ਮੌਤਾਂ ਨਸ਼ੇ ਨਾਲ ਹੋ ਗਈਆਂ ਹੋਣਗੀਆਂ। ਤੁਸੀਂ ਇਹ ਸੋਚੋ ਵੀ ਤਰਤਾਲੀ ਹਜ਼ਾਰ ਮਾਵਾਂ ਦੇ ਪੁੱਤ ਜਿਹੜੇ ਇਸ ਦੁਨੀਆ ਤੋਂ ਚਲੇ ਗਏ ਹੋਣਗੇ। ਲੋਕਾਂ ਨੇ ਵੋਟਾਂ ਪਾਈਆਂ ਸੀਗੀਆਂ ਕਿ ਆਮ ਆਦਮੀ ਦੀ ਸਰਕਾਰ ਆਊਗੀ, ਆਮ ਲੋਕਾਂ ਨੂੰ ਜਿਹੜੀ ਖੱਜਲ ਖੁਆਰੀ ਆ ਤਹਿਸੀਲਾਂ ਦੇ ਵਿੱਚ, ਥਾਣਿਆਂ ਦੇ ਵਿੱਚ, ਕਚਹਿਰੀਆਂ ਦੇ ਵਿੱਚ ਜਾਂ ਹੋਰ ਵੱਖ-ਵੱਖ ਅਦਾਰਿਆਂ ਦੇ ਵਿੱਚ, ਜਿਹੜਾ ਕੋਈ ਜਿਵੇਂ ਹਸਪੀਟਲਾਂ ਦੇ ਵਿੱਚ ਵੀ ਜੇ ਤੁਸੀਂ ਜਾ ਕੇ ਦੇਖੋ ਹਾਲਾਤ, ਹਸਪੀਟਲਾਂ ਦੇ ਹਾਲਾਤ ਦੇਖੋ, ਤੁਸੀਂ ਪਿਛਲੇ ਦਿਨੀ ਰਜਿੰਦਰਾ ਹਸਪੀਟਲ ਪਟਿਆਲਾ ਦੇ ਵੀ ਹਾਲਾਤ ਦੇਖੇ ਹੋਣਗੇ।
ਇਸੇ ਤਰ੍ਹਾਂ ਹੀ ਜਿਵੇਂ ਤਹਿਸੀਲਾਂ ਦੀ ਗੱਲ ਕਰੀ ਮੈਂ, ਤਹਿਸੀਲਾਂ ਦੇ ਵਿੱਚ ਜੇ ਤੁਸੀਂ ਜਾਵੋ ਅੱਜ, ਜੇ ਕਿਸੇ ਦੀ ਕੋਈ ਭੈਣ ਭਰਾ ਦੀ ਕੋਈ ਰਜਿਸਟਰੀ ਆ ਜਾਂ ਕੋਈ ਹੋਰ ਤਹਿਸੀਲ ਦੇ ਵਿੱਚ ਕੰਮ ਹੈ, ਉੱਥੇ ਜਾ ਕੇ ਜੇ ਤੁਸੀਂ ਪੁੱਛੋ ਵੀ ਰਿਸ਼ਵਤ ਬੰਦ ਹੋਊਗੀ, ਉਹ ਅੱਗਿਓਂ ਐਂ ਹੱਥ ਖੜਾ ਕਰ ਦਿੰਦੇ ਆ। ਜਦੋਂ ਮੈਂ ਅੱਗਿਓਂ ਪੁੱਛਿਆ, ਮੈਨੂੰ ਮੈਂ ਕਿਸੇ ਬੰਦੇ ਨੂੰ ਪੁੱਛਿਆ ਸੀ, ਜੇ ਮੈਨੂੰ ਜਾਣਾ ਜਾਣ ਦਾ ਮੌਕਾ ਮਿਲਿਆ, ਉਹਨੇ ਮੈਨੂੰ ਜਦੋਂ ਐਂ ਚਾਰ ਹੱਥ ਚਾਰ ਹੱਥ ਖੜਾ ਕਰਿਆ, ਇੱਕ ਅੰਗੂਠਾ ਨੱਪਿਆ ਹੋਇਆ ਤੇ ਚਾਰ ਉਂਗਲਾਂ ਖੜੀਆਂ, ਤੇ ਮੈਂ ਕਿਹਾ ਵੀ ਇਹਦਾ ਕੀ ਮਤਲਬ ਹੈ? ਕਹਿੰਦਾ ਬਾਈ ਚਾਰ ਗੁਣਾ ਵੱਧ ਗਈ। ਮੈਂ ਹੈਰਾਨ ਹੋਇਆ ਵੀ ਯਾਰ ਆਮ ਲੋਕਾਂ ਤੇ ਜਿਹੜਾ ਇਹ ਬੋਝ ਪੈ ਰਿਹਾ ਹੈ, ਆਮ ਲੋਕਾਂ ਤੇ ਪੈ ਰਿਹਾ ਬੋਝ। ਜਿਹੜੇ ਤਕੜੇ ਬੰਦੇ ਆ, ਜਿਨ੍ਹਾਂ ਨੇ ਤਕੜੇ ਬੰਦਿਆਂ ਨੇ ਰਜਿਸਟਰੀਆਂ ਕਰਾਉਣੀਆਂ ਨੇ ਜਾਂ ਕਲੋਨੀਆਂ ਕੱਟਦੇ ਨੇ, ਉਹਨਾਂ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ। ਉਹਨਾਂ ਨੂੰ ਤਾਂ ਸਮਾਂ ਦੀ ਜਿਵੇਂ ਆਪਾਂ ਡਾਕਟਰ ਦੇ ਜਾਂਦੇ ਆ, ਐਮਰਜੈਂਸੀ ਫੀਸ ਹੈ, ਉਹਨਾਂ ਲਈ ਤਾਂ ਇਹ ਇੱਕ ਐਮਰਜੈਂਸੀ ਫੀਸ ਹੈ। ਪਰ ਇਹਦਾ ਬੋਝ ਪੈਂਦਾ ਹੈਗਾ ਆਮ ਲੋਕਾਂ ਤੇ, ਆਮ ਕਿਸਾਨਾਂ ਤੇ, ਆਮ ਜਿਹੜੇ ਵਰਗ ਦੇ ਲੋਕ ਨੇ ਜਿਨ੍ਹਾਂ ਨੇ ਕੋਈ ਛੋਟੇ ਕੋਈ ਪਲਾਟ ਲੈ ਕੇ ਘਰ ਪਾਉਣਾ ਗਾ, ਕੋਈ ਹੋਰ ਇੱਦਾਂ ਦੀਆਂ ਜਿਹੜੀਆਂ ਨਿੱਕੇ ਨਿੱਕੇ ਆਮ ਲੋਕ ਨੇ। ਤੁਸੀਂ ਦੇਖੋ ਵੀ ਚਾਰ ਗੁਣਾ ਜਿਹੜੀ ਰਿਸ਼ਵਤ ਆ ਵੱਧ ਚੁੱਕੀ ਹੈ। ਜਿਹੜੀਆਂ ਸਰਕਾਰੀ ਫੀਸਾਂ ਨੇ ਉਹ ਤਾਂ ਅਲੱਗ ਤੋਂ ਨੇ, ਇਹ ਤਾਂ ਸਿਰਫ ਚਾਰ ਗੁਣਾ ਜਿਹੜੀ ਰਿਸ਼ਵਤ ਵਧੀ ਹੈ। ਤੇ ਇੱਕ ਗੱਲ ਹੋਰ, ਜਿਹੜਾ ਵਹੀਕਲ ਵਾਲੇ ਵੀਰ ਜਿਨ੍ਹਾਂ ਨੇ ਕੋਈ ਗੱਡੀਆਂ ਦੀ ਲੈ ਵੇਚ ਕਰਨੀ ਹੈ ਜਾਂ ਗੱਡੀ ਕਿਸੇ ਨੇ ਕੋਈ ਲੈਣੀ ਹੈ ਜਾਂ ਵੇਚਣੀ ਹੈ, ਜਦੋਂ ਉਹ ਨਾਂ ਕਰਾਉਂਦਾ ਗਾ ਜਾਂ ਆਪਾਂ ਅੱਗੇ ਜਿਹੜੀ ਕਾਪੀ ਆ, ਕਾਪੀ ਆਪਾਂ ਉਹਦੀ ਵਧਾਉਣੇ ਆਗੇ ਪੰਜ ਸਾਲ ਲਈ, ਜਦੋਂ ਪੰਦਰਾਂ ਸਾਲ ਪੂਰੇ ਹੋਏ ਨੇ ਵਧਾਉਣੇ ਆ ਆਪਾਂ, ਤੇ ਉਹ ਤੇ ਜਿਹੜਾ ਰੋਡ ਟੈਕਸ ਲਾਇਆਗਾ, green green tax sorry green tax ਲਾਇਆਗਾ, ਪੰਦਰਾਂ ਸੌ ਸੀਸੀ ਤੋਂ ਉੱਪਰ ਹੈਗਾਗਾ ਛੇ ਹਜ਼ਾਰ ਰੁਪਈਆ, ਉਦੋਂ ਥੱਲੇ ਘਟਦਾ ਜਾਂਦਾ ਥੋੜਾ ਥੋੜਾ। ਤੁਸੀਂ ਇਹ ਦੇਖੋ ਵੀ ਇਹ ਬੋਝ ਵੀ ਕਿਹਦੇ ਪਿਆ? ਆਮ ਲੋਕਾਂ ਤੇ। ਆਮ ਲੋਕਾਂ ਤੇ ਕਿਵੇਂ ਪਿਆ? ਆਮ ਲੋਕਾਂ ਦੇ ਵਿੱਚ ਨਵੀਂ ਗੱਡੀ ਲੈਣ ਦੀ ਪਹੁੰਚ ਨਹੀਂ ਹੈਗੀ। ਸੁਪਨੇ ਹਰੇਕ ਦੇ ਹੁੰਦੇ ਆ ਵੀ ਮੈਂ ਵੱਡੀ ਗੱਡੀ ਲੈਣਾ, ਮੈਂ ਨੋਵਾ ਲੈਣਾ, ਮੈਂ ਸਕਾਰਪੀਓ ਲੈਣਾ, ਮੈਂ ਫੋਰਚੂਨਰ ਲੈਣਾ। ਹਰੇਕ ਦੇ ਸੁਪਨੇ ਆ, ਚਾਹੇ ਕੋਈ ਛੋਟਾ ਗਾ ਚਾਹੇ ਵੱਡਾ ਗਾ। ਪਰ ਉਹ ਸੁਪਨੇ ਪੂਰੇ ਲੋਕ ਕਰਨ ਜੋਗੇ ਹੁੰਦੇ ਆ ਜਦੋਂ ਮਾੜਾ ਮੋਟਾ ਕੋਈ ਕਿਸੇ ਦੀ ਉਮੀਦ ਜਾਗੀ ਆ ਵੀ ਕਿਸੇ ਨੇ ਲੈ ਲਈ। ਪਰ ਉਹਦੇ ਜਦੋਂ ਪੁਰਾਣੀ ਗੱਡੀ ਲੈਂਦਾ ਗਾ ਅਗਲਾ, ਪੁਰਾਣੀ ਗੱਡੀ ਲੈ ਕੇ ਜਦੋਂ ਉਹ ਦੁਬਾਰੇ ਕਹੂਗਾ ਤਾਂ ਉਹ ਤੇ ਦੁਬਾਰੇ ਖਰਚੇ ਜਿਹੜਾ ਹੁਣ ਛੇ ਹਜ਼ਾਰ ਰੁਪਈਆ ਲਾ ਲਓ ਜੇ ਹੁਣ ਪੰਦਰਾਂ ਸੌ ਸੀਸੀ ਤੋਂ ਉੱਪਰ ਆ। ਇਹ ਚੀਜ਼ਾਂ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਲੋਕਾਂ ਤੇ, ਆਮ ਲੋਕਾਂ ਤੇ ਬੋਝ ਪਿਆ। ਜੇ ਬਿਜਲੀ ਮਾਫ ਹੋਈ ਆ, ਜੇ ਬੱਸ ਕਿਰਾਏ ਮਾਫ ਹੋਏ ਨੇ, ਤਾਂ ਆਹ ਜਿਹੜਾ ਖਰਚਾ ਇਹ ਉਦੋਂ ਵੱਧ ਨੇ। ਕਿੰਨਾ ਕੁ ਜਾਂਦੇ ਆਪਾਂ ਬੱਸਾਂ ਤੇ, ਆਮ ਲੋਕ ਕਿੰਨਾ ਕੁ ਜਾਂਦੇ? ਜਿਹੜੇ ਰੈਗੂਲਰ ਜਾਂਦੇ ਆ ਉਹਨਾਂ ਲਈ ਤਾਂ ਹੋ ਸਕਦਾ ਉਹਨਾਂ ਨੂੰ ਫਾਇਦਾ ਹੋਇਆ ਹੋਵੇ। ਆਮ ਲੋਕ ਜਿਹੜੇ ਜ਼ਿਆਦਾਤਰ ਰੈਗੂਲਰ ਆਮ ਖੇਤੀਬਾੜੀ ਦਾ ਕੰਮ ਕਰਦੇ ਆ, ਜਿਹੜੇ ਕੋਈ ਘਰੋਂ ਖੇਤ, ਖੇਤੋਂ ਘਰੇ, ਕੋਈ ਦੁੱਖ ਦੇ ਸੁੱਖ ਦੇ ਜਾਂਦੇ ਆ, ਜਿਹੜੇ ਬਾਹਰ ਕੋਈ ਰਿਸ਼ਤੇਦਾਰੀਆਂ ਜਾਂਦੇ ਆ, ਉਹਨਾਂ ਨੂੰ ਮੰਨ ਲਓ ਸੇ ਛੇ ਹਜ਼ਾਰ ਰੁਪਈਆ ਉਹਨੂੰ ਭਰਨਾ ਪੈ ਗਿਆ, ਗ੍ਰੀਨ ਟੈਕਸ ਭਰਨਾ ਪੈ ਗਿਆ। ਅਸੀਂ ਇਹ ਨਹੀਂ ਕਹਿੰਦੇ, ਅਸੀਂ ਦਰਖਤ ਲਾਉਣ ਦੇ ਖਿਲਾਫ ਨਹੀਂ ਹੈਗੇ, ਦਰਖਤ ਲਾਉਣੇ ਚਾਹੀਦੇ ਆ, ਪਰ ਸਰਕਾਰਾਂ ਤਾਂ ਦਰਖਤ ਸੜਕ ਸੜਕਾਂ ਤੋਂ ਪੱਟ ਰਹੀਆਂ ਨੇ, ਸਰਕਾਰਾਂ ਤਾਂ ਸੜਕਾਂ ਤੋਂ ਦਰਖਤ ਪੱਟ ਰਹੀਆਂ ਨੇ। ਸੜਕਾਂ ਤੇ ਜਿਹੜੇ ਦਰਖਤ ਸੀਗੇ ਉਹ ਕਿੱਧਰ ਗਏ? ਜੇ ਆਪਾਂ ਬਠਿੰਡੇ ਤੋਂ ਲੈ ਕੇ ਚੰਡੀਗੜ੍ਹ ਤੱਕ ਦੀ ਗੱਲ ਕਰਦੇ ਆਂ, ਕੀ ਗ੍ਰੀਨ ਟੈਕਸ ਇਕੱਲਾ ਜਿਹੜਾ ਵਿਚਾਲੇ ਦੋਨੇ ਸੜਕਾਂ ਦੇ ਵਿਚਾਲੇ ਜਿਹੜੇ ਬੂਟੇ ਲਾਏ ਨੇ, ਕੀ ਉਹਨੂੰ ਆਪਾਂ ਗ੍ਰੀਨ ਕਹਿ ਸਕਦੇ ਹਾਂ ਵੀ ਗ੍ਰੀਨਰੀ ਆ ਇਹ? ਉਹ ਤਾਂ ਸਿਰਫ ਇੱਕ ਲਾਈਟਾਂ ਪੈਣ ਤੋਂ ਹੈ। ਜਿਹੜੇ ਦਰਖਤ ਸੀਗੇ, ਜਿਹੜੇ ਸਾਨੂੰ ਆਕਸੀਜਨ ਦਿੰਦੇ ਸੀ, ਪ੍ਰਦੂਸ਼ਣ ਤੋਂ ਜਿਹੜੇ ਬਚਾਉਂਦੇ ਸੀ ਸਾਨੂੰ, ਮੀਂਹ ਪੈਂਦਾ ਸੀ ਜਿੰਨਾ ਦਰਖਤਾਂ ਕਰਕੇ, ਅਕਸਰ ਅਸੀਂ ਪੜ੍ਹਦੇ ਰਹੇ ਹਾਂ ਵੀ ਜਿੰਨੇ ਵੱਧ ਦਰਖਤ ਹੋਣਗੇ ਵੱਧ ਮੀਂਹ ਪਊਗਾ। ਜਿਹੜੇ ਦਰਖਤ ਸਾਨੂੰ ਗਰਮੀ ਤੋਂ ਬਚਾਉਂਦੇ ਸੀ, ਉਹ ਦਰਖਤ ਅਸੀਂ ਛੱਡੇ ਨਹੀਂ, ਪੁਰਾਣੇ ਦਰਖਤ ਸਾਰੇ ਪੱਟ ਤੇ ਸੜਕਾਂ ਤੋਂ। ਪਰ ਕਿਤੇ ਨਾ ਕਿਤੇ ਜਿਹੜੀਆਂ ਇਹ ਗੱਲਾਂ ਨੇ, ਇਹ ਸਰਕਾਰ ਨੇ ਬਹੁਤ ਧੱਕਾ ਗਾ ਸਰਕਾਰ ਦਾ। ਸਰਕਾਰ ਨੂੰ ਇਹ ਗੱਲਾਂ ਤੇ ਜ਼ਰੂਰ ਗੌਰ ਕਰਨੀ ਚਾਹੀਦੀ ਹੈ, ਇਹ ਚੀਜ਼ਾਂ ਤੇ ਦੁਬਾਰੇ ਜਿਹੜੀ ਵਿਚਾਰ ਚਰਚਾ ਕਰਨੀ ਚਾਹੀਦੀ ਹੈ। ਜੇ ਗ੍ਰੀਨ ਟੈਕਸ ਲਾ ਲਓ ਜਾਂ ਕੋਈ ਤਹਿਸੀਲਾਂ ਦੇ ਵਿੱਚ ਜਿਹੜਾ ਕੋਈ ਮਤਲਬ ਕਿ ਲੁੱਟ ਹੋ ਰਹੀ ਹੈ, ਜਿਹੜੀਆਂ ਤਹਿਸੀਲਾਂ ਦੇ ਵਿੱਚ ਜ਼ਿਆਦਾ ਹੋ ਰਹੀ ਹੈ, ਕਿਸੇ ਕਿਤੇ ਘੱਟ ਹੋ ਸਕਦੀ ਹੈ, ਕਿਤੇ ਵੱਧ ਹੋ ਸਕਦੀ ਹੈ, ਕਿਤੇ ਹੋ ਸਕਦਾ ਚਾਰ ਦੀ ਥਾਂ ਤੇ ਪੰਜ ਜਾਂ ਛੇ ਗੁਣਾ ਵੀ ਹੋ ਸਕਦਾ। ਪਰ ਇਹ ਚੀਜ਼ਾਂ ਤੇ ਜ਼ਰੂਰ ਗੌਰ ਕਰਨੀ ਚਾਹੀਦੀ ਹੈ। ਤੇ ਜੇ ਤੁਹਾਨੂੰ ਇਹ ਮੇਰੀਆਂ ਗੱਲਾਂ ਸਹੀ ਲੱਗੀਆਂ, ਜ਼ਰੂਰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਗਲਤ ਵੀ ਹੋਈਆਂ ਤਾਂ ਵੀ ਕਮੈਂਟ ਕਰਕੇ ਦੱਸ ਦਿਓ ਬਾਈ, ਕੋਈ ਗੱਲ ਨਹੀਂ, ਤੁਹਾਡੀ ਸੇਵਾ ਦੇ ਵਿੱਚ ਫੇਰ ਅਸੀਂ ਜੇ ਕੋਈ ਕਿਸੇ ਨੂੰ ਉੱਚਾ ਨੀਵਾਂ ਕਿਸੇ ਦੇ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ, ਅਸੀਂ ਮਾਫੀ ਵੀ ਮੰਗਣ ਨੂੰ ਤਿਆਰ ਹਾਂ, ਕੋਈ ਚੱਕਰ ਨਹੀਂ, ਗੁਸਤਾਖੀ ਮਾਫ ਜੇ ਕਿਸੇ ਨੂੰ ਉੱਚਾ ਨੀਵਾਂ ਬੋਲਿਆ ਗਿਆ ਹੋਵੇ। ਪਰ ਜਿਹੜੀਆਂ ਗੱਲਾਂ ਮੈਂ ਕੀਤੀਆਂ, ਇਹ ਖੁਦ ਮੈਂ ਆਪਦੀਆਂ ਅੱਖੀਂ ਦੇਖੀਆਂ ਵੀਆਂ। ਮੈਂ ਆਪਣੇ ਲੋਕਾਂ ਦੇ ਜਿਹੜੇ ਵਿਊ ਲਏ ਨੇ, ਮੈਂ ਤਹਿਸੀਲਾਂ ਦੇ ਵਿੱਚ ਵੀ ਜਾ ਕੇ, ਹਸਪੀਟਲਾਂ ਦੇ ਵਿੱਚ ਵੀ ਜਾ ਕੇ ਮੈਂ ਦੇਖਿਆ ਹੈਗਾ। ਪਰ ਜੇ ਅੱਜ ਅਸੀਂ ਉਹ ਲੋਕਾਂ ਦੀਆਂ ਵੀਡੀਓ ਜਨਤਕ ਕਰਦੇ ਆਂ ਜਾਂ ਜਿਹੜੇ ਨਸ਼ੇ ਵਾਲੀਆਂ ਲਾਈਨਾਂ ਲੱਗੀਆਂ, ਉਹਨਾਂ 'ਚ ਵੀ ਸਾਡੇ ਭੈਣ ਭਰਾ ਨੇ ਜਿਹੜੇ ਨਸ਼ੇ ਦੀਆਂ ਲਾਈਨਾਂ ਦੇ ਵਿੱਚ ਖੜੇ ਨੇ। ਅੱਜ ਉਹਨਾਂ ਨੂੰ ਨਸ਼ੇ ਦੀਆਂ ਲਾਈਨਾਂ 'ਚੋਂ ਕੱਢਣ ਲਈ ਉਹਨਾਂ ਨੂੰ ਇਲਾਜ ਕਰਵਾਉਣ ਦੀ ਲੋੜ ਹੈ, ਇਲਾਜ ਕਰਵਾਇਆ ਜਾਵੇ ਉਹਨਾਂ ਦਾ। ਉਹਨਾਂ ਦੇ ਘਰ ਨੇ ਜਿਹੜੇ ਉੱਜੜ ਰਹੇ ਨੇ, ਉਹਨਾਂ ਨੂੰ ਬਚਾਉਣਾ ਬਚਾਉਣ ਦੀ ਲੋੜ ਹੈ। ਇਹ ਕੁਝ ਕੁ ਗੱਲਾਂ ਸੀਗੀਆਂ ਅਮਨ ਕਾਨੂੰਨ ਨੂੰ ਲੈ ਕੇ ਤੇ ਜਿਹੜੀ ਕਰਪਸ਼ਨ ਨੂੰ ਲੈ ਕੇ, ਇਹ ਹਾਲਾਤਾਂ ਨੂੰ ਜਿਹੜੇ ਬਿਆਨ ਕਰਦੇ ਆ, ਅੱਜ ਦੇ ਹਾਲਾਤ ਨੇ ਜਿਹੜੇ, ਇਹ ਅੱਜ ਦੇ ਹਾਲਾਤਾਂ ਦੀ ਗੱਲਬਾਤ ਕਰੀ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ ਜੀ।